ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਤੇ ਵੱਡਾ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਵੱਡੀ ਕਾਰਵਾਈ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਕਾਲੀ ਕਮਾਈ ਦੇ ਨਾਲ ਜਿਹੜੇ ਘਰ ਬਣਾਏ ਹੋਏ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ ਹੈ। ਪਰ ਜਦੋਂ ਹੀ ਪੁਲਿਸ ਪ੍ਰਸ਼ਾਸਨ ਜੇਸੀਬੀ ਮਸ਼ੀਨਾਂ ਲੈ ਕੇ ਘਰ ਤੋੜਨ ਦੇ ਲਈ ਪਹੁੰਚਦਾ ਤਾਂ ਲੋਕਾਂ ਦੇ ਵੱਲੋਂ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਾਣਬੁੱਝ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਸਾਨੂੰ ਸਵੇਰੇ ਇਹਨਾਂ ਨੇ ਦੱਸਿਆ ਤੇ ਅੱਜ ਸ਼ਾਮ ਨੂੰ ਸਾਡਾ ਘਰ ਤੋੜਨ ਦੇ ਲਈ ਆ ਗਏ। ਇਹੀ ਹੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਲੜਕੀ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਚੁੱਕੇ ਗਏ ਨੇ ਤੇ ਨਾਲ ਹੀ ਕਿਸੇ ਵੱਡੇ ਅਫਸਰ ਦਾ ਨਾਮ ਲੈ ਕੇ ਉਸਨੇ ਕਿਹਾ ਕਿ ਸਾਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ। ਕੀ ਕੁਝ ਕਹਿਣਾ ਸੀ ਮਹਿਲਾ ਦਾ, ਤੁਸੀਂ ਵੀ ਸੁਣੋ।
ਦੱਸੋ, ਮੇਰੇ ਕੋਲ ਸਾਰੇ ਪ੍ਰੂਫ ਵਾ। ਆ ਤੁਸੀਂ ਦੇਖ ਰਹੇ ਹੋ, ਇਹ ਕੋਰਟ 'ਚ ਆਰਡਰ ਮਿਲੇ ਆ, ਦੇਖ ਲਓ।
ਨਹੀਂ, ਕਿਹਦੇ ਨਾਂ ਤੇ ਜੀ ਘਰ ਇਹ?
ਮੇਰੀ ਮੰਮੀ ਦੇ ਨਾਮ ਤੇ।
ਕੀ ਨਾਮ ਕੀ ਨਾਮ ਕੀ ਹੈਗਾ ਜੀ?
ਪਹਿਲਾਂ ਮੇਰੇ ਤਾਏ ਦੇ ਸੀਗੇ, ਤਾਈ ਨੇ ਦਿੱਤੇ ਇਹ।
ਨਾਮ ਕੀ ਹੈਗਾ?
ਕੀ ਦਾ?
ਮੰਮੀ ਦਾ ਨਾਮ ਕੀ?
ਕੁਲਦੀਪ ਕੌਰ।
ਕਾਕਾ ਡਾਊਨ ਕੌਣ ਆ? ਅਜੇ ਕੀ ਦਾ ਨਾਮ ਕਾਕੇ? ਹੋਰ ਕਿੱਦਾਂ? ਠੀਕ ਆ ਵਧੀਆ। ਕਾਕੇ, ਕਾਕਾ ਡਾਊਨ ਕੌਣ ਆ? ਦੱਸਿਓ ਮਾੜਾ, ਕਾਕਾ ਡਾਊਨ ਕੌਣ ਆ ਜੀ? ਅਜੇ ਕੌਣ ਆ? ਅਜੇ ਗਿੱਲ।
ਅੰਕਲ, ਤੁਸੀਂ ਪਹਿਲਾਂ ਹੀ ਸਾਰੀ ਇਨਫੋਰਮੇਸ਼ਨ ਲੈ ਕੇ ਆਏ ਹੋਵੋਗੇ।
ਅਸੀਂ ਤੁਹਾਡੇ ਤੋਂ ਪੁੱਛਿਆ, ਤੁਸੀਂ ਕਹਿ ਰਹੇ ਹੋ ਸਟੇ, ਸਾਨੂੰ ਦੱਸੋ।
ਦੱਸ ਤਾਂ ਰਹੇ ਆ।
ਅਜੇ ਕੌਣ ਆ ਜੀ ਅਜੇ?
ਮੇਰਾ ਬ੍ਰਦਰ।
ਤੇ ਕਾਕਾ ਡਾਊਨ ਕੌਣ ਆ?
ਮੇਰੇ ਡੈਡੀ ਆ। ਮੇਰੇ ਡੈਡੀ ਤੇ ਕੋਈ ਪਰਚਾ ਨਹੀਂ ਹੈਗਾ।
ਨਹੀਂ ਪੁੱਛਿਆ।
ਮੇਰੇ ਭਰਾ ਦੇ ਉੱਤੇ ਲਵ ਮੈਰਿਜ ਕਰਾਉਣ ਤੋਂ ਬਾਅਦ ਚ ਨਜਾਇਜ਼ ਪਰਚੇ ਪਾਏ, ਉਹ ਵੀ ਨਾਮ ਜ਼ਬਤਾ।
ਉਹਦੇ ਨਸ਼ੇ ਦਾ
ਕੋਈ ਨਸ਼ੇ
ਇਹ ਤਾਂ ਨਹੀਂ ਕੀਤਾ ਇਹਨਾਂ ਨੇ।
ਪਰਚਾ ਜੀ?
ਦੇ ਪਰਚੇ ਚ ਨਾਮ ਜ਼ਬਤਾ ਕੀਤਾ ਉਹਨਾਂ ਨੇ, ਨਸ਼ੇ ਦਾ ਪਰਚਾ ਨਹੀਂ ਪਾਇਆ।
ਇਹ ਮੈਡਮ ਸਟੇ ਆਰਡਰ ਤਾਂ ਹੈ ਨਹੀਂ ਇਹ।
ਇਹ ਜੋ ਤਸਵੀਰਾਂ ਤੁਸੀਂ ਸਿਰਫ ਲੁਧਿਆਣਾ ਦੇ ਰਾਹੀਂ
ਔਰ ਤੁਹਾਨੂੰ ਦੱਸਿਆ ਕੇਸ ਲਾਇਆ ਹੋਇਆ।
ਇਹ ਤਾਂ ਤਰੀਕ ਕੇਸ ਲਾਇਆ, ਤਰੀਕ ਪਏਗੀ ਮੈਡਮ।
ਆਪਣੇ ਦੇਖ ਰਹੇ ਹੋ,
ਸਟੇ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਰੋਕ
ਤੁਸੀਂ
ਜਗਰਾਉਂ ਦੇ ਰਾਣੀ ਵਾਲਾ
ਦੋ।
ਮੈਨੂੰ ਇਹ ਦੱਸੋ, ਤੁਸੀਂ ਸਾਨੂੰ ਅੱਜ ਹੀ ਦੱਸਿਆ, ਉਦੋਂ ਪਹਿਲਾਂ ਕਿਸੇ ਨੇ ਕੋਈ ਨੋਟਿਸ ਨਹੀਂ ਦਿੱਤਾ।
ਸਕੂਲ ਦੀਆਂ ਨੇ, ਜਿੱਥੇ ਨਗਰ ਕੌਂਸਲ ਤੇ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਇੱਕ
ਕੱਢੇ ਹੋਣਗੇ ਤੁਹਾਨੂੰ ਨੋਟਿਸ ਆ ਕੇ ਹੋ ਹੀ ਨਹੀਂ ਸਕਦਾ।
ਨਹੀਂ, ਕੋਰਟ ਦੱਸੋ ਮੈਨੂੰ ਕਿਤੇ ਨੋਟਿਸ ਆਇਆ?
ਮਕਾਨ ਨੂੰ ਢਾਹ ਢੇਰੀ ਕਰਨ ਦੇ ਲਈ
ਤੁਹਾਨੂੰ ਤਿੰਨ।
ਅੱਜ ਸਾਨੂੰ ਕਿਹਾ ਵੀ ਮੇਰੇ ਡੈਡੀ ਦੇ ਨਾਮ ਦੇ ਉੱਤੇ ਘਰ ਆ ਤਾਂ ਢਾਣਾ, ਕੋਈ ਸਾਨੂੰ ਨੋਟਿਸ ਨਹੀਂ ਆਇਆ।
ਆਇਆ ਗਿਆ ਹੈ।
ਮੇਰੇ ਭਰਾ ਦੇ ਨਾਮ ਤੇ ਅਸੀਂ ਜਾ ਕੇ ਕਮੇਟੀ 'ਚ ਸਾਰੀ ਗੱਲ ਕਰਕੇ, ਸਾਰੇ ਫਾਰਮ ਦਿਖਾ ਕੇ ਆਏ ਆ, ਸਾਰੀ ਚੀਜ਼ ਕਰਕੇ ਆਏ ਆ।
ਤੇ
ਉਹਨਾਂ ਨੇ ਕਿਹਾ ਵੀ ਚਲੋ ਠੀਕ ਆ, ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਚ ਅੱਜ ਮੇਰੇ ਡੈਡੀ ਦੇ ਨਾਮ ਦੇ ਉੱਤੋਂ ਕੱਢਤਾ, ਜਦ ਕਿ ਮੇਰੇ ਡੈਡੀ ਤੇ ਕੋਈ ਐਨਡੀਪੀਐਸ ਦਾ ਪਰਚਾ ਹੀ ਹੈ ਨਹੀਂ।
ਨੋਟਿਸ ਪਹਿਲਾਂ ਕੱਢੇ ਹੋਏ ਆ ਜੀ ਨਗਰ ਕੌਂਸਲ ਵੱਲੋਂ?
ਹਾਂਜੀ, ਕੱਢੇ ਹੋਏ।
ਹਾਂਜੀ, ਦੱਸੋ, ਮੇਰੇ ਡੈਡੀ ਦੇ ਨਾਮ ਤੇ ਆ।
ਨਹੀਂ ਸਰ, ਅਜੇ ਦੇ ਨਾਮ ਤੇ ਕੱਢੇ ਹੋਏ ਨੇ।
ਕਿੰਨੇ ਨੋਟਿਸ?
ਤੇ ਅਜੇ ਦਾ ਤਾਂ ਕੋਈ ਰੌਲਾ ਹੀ ਨਹੀਂ ਇਹ ਚ। ਹੁਣ
ਕਿੰਨੇ ਨੋਟਿਸ ਕੱਢੇ ਹੋਏ ਜੀ?
ਤਿੰਨ ਨੋਟਸ ਕੱਢੇ ਹੋਏ ਨੇ,
ਇਹ ਕਹਿ ਰਹੇ ਆ ਕਾਕੇ ਡਾਊਨ ਦਾ ਘਰ ਇਹ।
ਤਿੰਨ ਨੋਟਿਸ।
ਤਿੰਨ ਨੋਟਸ ਕੱਢੇ।
ਦਿਖਾਈਓ ਸਾਨੂੰ, ਸਾਡੇ ਉੱਥੇ ਕਿੱਥੇ ਲੱਗਿਆ? ਜਿਹੜਾ ਇਹ ਜਾ ਕੇ ਉੱਥੇ ਸਾਰੇ ਫਾਰਮ ਵਗੈਰਾ ਜਮ੍ਹਾਂ ਕਰਵਾ ਕੇ ਆਂਦੇ ਸੀ, ਉਹ ਕੌਣ ਸੀਗੇ ਜਿਨ੍ਹਾਂ ਨੇ ਐਕਸੈਪਟ ਕੀਤਾ ਸੀ?
ਆ ਦੇਖੋ ਜੀ, ਆ ਨੋਟਸ ਪਹਿਲਾਂ ਇੱਕ ਚਸਪਾ ਕੀਤਾ ਗਿਆ ਇਹਨਾਂ ਦੇ, ਠੀਕ ਹੈ ਜੀ। ਉਦੋਂ ਬਾਅਦ ਨੋਟਸ ਇਹਨਾਂ ਨੇ ਰਮਨਦੀਪ ਕੌਰ ਨੇ ਰਿਸੀਵ ਕੀਤਾ ਹੋਇਆ।
ਸਰ,
ਰਮਨਦੀਪ ਕੌਰ ਕੌਣ ਆ?
ਉਸ ਤੋਂ ਬਾਅਦ ਅਜੇ ਰਸੂਲ ਨੇ
ਜਦੋਂ ਇਦੋਂ ਬਾਅਦ
ਰਮਨਦੀਪ ਕੌਰ ਕੌਣ ਹੈ ਜੀ?
ਹੁਣ ਆਹ ਸੀਲ ਕਰਾਂਗੇ।
ਵਿੱਚ ਜਦੋਂ ਇਹ ਜਾ ਕੇ ਸਾਰੇ ਡਾਕੂਮੈਂਟ ਦਿਖਾ ਕੇ ਆਏ ਆ, ਡਾਕੂਮੈਂਟ ਦਿਖਾ ਕੇ ਈਓ ਸਰ ਨੂੰ ਸਾਰੇ ਡਾਕੂਮੈਂਟ ਦਿਖਾਏ ਆ,
ਰਮਨਦੀਪ ਕੌਰ ਕੌਣ ਹੈ ਜੀ?
ਰਮਨਦੀਪ ਕੌਰ ਕੌਣ ਆ?
ਈਓ ਸਰ ਨੇ ਉਹ ਸਾਰੇ ਡਾਕੂਮੈਂਟ ਐਕਸੈਪਟ ਕੀਤੇ ਆ, ਸਾਰੀ ਚੀਜ਼ ਹੋ ਗਈ। ਫਿਰ ਉਸ ਤੋਂ ਬਾਅਦ ਚ ਹੁਣ ਜੇ ਤੁਸੀਂ ਢਾਣ ਵਾਲੀ ਗੱਲ, ਫਿਰ ਇੱਕ ਦਿਨ ਦਾ ਬੰਦੇ ਨੂੰ ਨੋਟਿਸ ਤਾਂ ਇੱਕ ਦਿਨ ਦਾ ਤਾਂ ਦਿੰਦੇ ਆ ਨਾ। ਕਿੱਥੇ ਲਗਾਇਆ? ਪੁਲਿਸ ਨੂੰ ਭੇਜਿਆ, ਕਮੇਟੀ ਵੱਲੋਂ ਭੇਜਦੇ ਤੁਸੀਂ ਕਿਸੇ ਨੂੰ?
ਰਮਨਦੀਪ ਕੌਰ ਕੌਣ ਆ?
ਮੇਰੀ ਭਾਬੀ।
ਉਹਨਾਂ ਦੇ ਸਾਈਨ ਹੈਗੇ ਆ ਫਾਰਮ ਤੇ?
ਉਹਨਾਂ ਨੂੰ ਪਤਾ ਹੋਊਗਾ ਵੱਧ।
ਉਹਨਾਂ ਨੇ ਕੀਤੇ ਹੋਏ ਸਾਈਨ ਦਿਖਾਏ ਉਹਨਾਂ ਨੇ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਮੇਰੇ ਭਰਾ ਵੱਲੋਂ ਆ, ਫਿਰ ਕਾਕੇ ਡੌਨ ਦੀ ਗੱਲ ਕਿੱਥੋਂ ਆਈ?
ਰਿਸੀਵ ਕੀਤੇ,
ਕਾਕੇ ਡੌਨ ਤੇ ਤਾਂ ਕੋਈ ਪਰਚਾ ਹੀ ਹੈ ਨਹੀਂ।
ਰਿਸੀਵ ਕੀਤੇ ਹੋਏ ਨੇ। ਉਹਦੇ ਬਾਅਦ ਸੁਨੀਤਾ ਰਾਣੀ ਨੇ ਕੀਤੇ ਹੋਏ।
ਦੱਸੋ ਹੁਣ ਸਰ, ਕੋਰਟ 'ਚ ਕੇਸ ਚੱਲ ਰਿਹਾ, ਕੋਰਟ 'ਚ ਕੇਸ ਚੱਲਦੇ ਹੋਏ ਥੋੜ੍ਹਾ ਨਾ ਢਾਹੋਗੇ ਤੁਸੀਂ।
ਔਰ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਪਰਿਵਾਰ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਨਗਰ ਕੌਂਸਲ ਅਤੇ ਪੁਲਿਸ ਪ੍ਰਸ਼ਾਸਨ ਦੀ ਘਰ ਢਾਹ ਢੇਰੀ ਕਰਨ ਦੀ ਕਾਰਵਾਈ ਦਾ।
ਤੁਸੀਂ ਮੈਨੂੰ ਥੋੜਾ ਟਾਈਮ ਪਹਿਲਾਂ ਦੱਸ ਦੇ ਇਸ ਸਾਰੀ ਚੀਜ਼ ਨੂੰ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਸਾਨੂੰ ਕਮ ਸੇ ਕਮ ਕੁਝ ਦਿਨ
ਸਰ, ਤੁਹਾਡੇ ਵੱਲੋਂ ਪਹਿਲਾਂ
2
ਪਹਿਲਾਂ ਦੱਸਣਾ
ਦੱਸਿਆ ਨਹੀਂ
ਦਿਨ ਦਾ ਤਾਂ ਟਾਈਮ
ਚਾਹੀਦਾ, 2 ਦਿਨ
ਗਿਆ ਇਹਨਾਂ ਨੂੰ ਤੁਸੀਂ ਘਰ ਢਾਉਣ ਵਾਲੇ
ਦਿੰਦੇ ਤੁਸੀਂ, 2 ਦਿਨ ਦਾ ਟਾਈਮ ਇੰਨਾ ਕੁ ਤਾਂ ਦੇ ਹੀ
ਪਹਿਲਾਂ, ਇੱਕ ਦਿਨ ਪਹਿਲਾਂ ਦੱਸਣਾ ਚਾਹੀਦਾ ਵਾ ਕਿ
ਨਹੀਂ, ਤੁਹਾਡੇ ਵੱਲੋਂ ਨਹੀਂ ਫਰਜ਼ ਬਣਦਾ
ਸਕਦੇ ਸੀ।
ਸਵੇਰੇ ਦੱਸ ਕੇ ਤੁਸੀਂ ਸ਼ਾਮ ਨੂੰ ਦੁਪਹਿਰ
ਸੀ। ਨੋਟਿਸ ਗਏ ਹੋਏ ਉਹ ਤਾਂ
3 ਨੋਟਿਸ ਕਿਦੋਂ
ਬਾਅਦ।
ਕਹਿੰਦੇ ਆਇਆ ਹੀ ਨਹੀਂ ਸਾਡੇ ਲਈ ਨੋਟਿਸ।
ਦਿੱਤੇ?
ਗਏ ਹੋਏ ਨੇ, ਆ ਦੇਖੋ, ਗਏ ਹੋਏ ਨੇ, ਸਾਡੇ ਕੋਲ ਗਏ ਹੋਏ ਨੇ।
ਜਦੋਂ ਅਸੀਂ ਕਮੇਟੀ 'ਚ ਜਾ ਕੇ ਗੱਲ ਕਰਕੇ ਆਏ ਆ, ਈਓ ਸਰ ਨਾਲ ਗੱਲ ਕੀਤੀ, ਈਓ ਸਰ ਨੇ ਕਿਹਾ ਵੀ ਹਾਂ ਠੀਕ ਆ, ਖਤਮ ਹੋ ਗਈ ਗੱਲ। ਉਸ ਤੋਂ ਬਾਅਦ ਅੱਜ ਜੇ ਤੁਸੀਂ ਸਾਨੂੰ ਕਹਿ ਰਹੇ ਹੋ ਇੰਨੇ ਅਰਜੈਂਟਲੀ ਟਾਈਮ ਤੇ, ਸਾਨੂੰ ਘੱਟੋ ਘੱਟ 2 ਦਿਨ ਦਾ ਟਾਈਮ ਤਾਂ ਦਿੰਦੇ। 2 ਦਿਨ ਦਾ ਤਾਂ ਕੋਈ ਜ਼ਿਆਦਾ, 2 ਦਿਨ ਦਾ ਨਹੀਂ, ਇੱਕ ਦਿਨ ਦਾ ਦੋ।
ਸਾਨੂੰ ਤਾਂ ਜੀ ਪੁਲਿਸ ਵੱਲੋਂ ਕਿਹਾ ਗਿਆ 17 ਤਰੀਕ ਨੂੰ ਡਿਮੋਲਿਸ਼ ਕਰ।
ਤੁਸੀਂ ਪੁਲਿਸ ਕਹਿ ਰਹੀ ਕਮੇਟੀ ਵੱਲੋਂ ਕਹਿ, ਕਮੇਟੀ ਕਹਿ ਰਹੀ ਪੁਲਿਸ ਵੱਲੋਂ ਕਹਿ, ਦੱਸੋ ਤੁਸੀਂ ਆਪ ਹੀ ਆਪਸ 'ਚ ਨਹੀਂ ਬਣਦੀ।
ਨਹੀਂ ਨਹੀਂ, ਜਸਪੀ ਕਿੱਥੇ ਆ?
ਹੁਣ ਜਿਹੜੇ ਸਾਡੇ ਕੋਲ ਆਰਡਰ ਆਏ ਹੋਏ ਉਹਨਾਂ ਦਾ ਕੀ ਕਰੀਏ ਦੱਸੋ?
ਆਈ ਮਾੜਾ ਜਿਹਾ ਇੱਕ ਦੇਖਣਾ ਕੋਰਟ ਕੇਸ ਦਾ ਇਹਨਾਂ ਕੋਲ ਕੀ ਹੈ। ਜਲਦੀ ਆ ਜਾ।
ਮੈਡਮ, ਕਾਰਵਾਈ ਹੋਊਗੀ ਅੱਜ?
ਦੇਖ ਰਹੇ ਹੋ, ਇਹ ਸਾਡੇ ਤਾਏ ਵੱਲੋਂ ਦਿੱਤੀ ਗਈ ਜਗ੍ਹਾ ਵਾ, ਪਹਿਲਾਂ ਹੀ ਪਾਈ ਹੋਈ ਆ ਸਾਰੀ।
ਮੈਡਮ, ਤੁਹਾਡਾ ਨਾਮ ਕੀ ਹੈ ਜੀ?
ਅਸੀਂ ਕਮੇਟੀ ਵੱਲੋਂ ਆਏ ਆ।
ਨਾਮ ਕੀ ਹੈ ਜੀ?
ਜਸਕਿਰਨ।
ਕੀ ਅਧਿਕਾਰ ਤੁਹਾਡੀ ਪੋਸਟ ਕੀ ਹੈ ਜੀ?
ATC।
ਇਹ ਠੀਕ।
ਰਾਜੇ, ਬਹੁਤ ਵੱਡਾ ਸਵਾਲ ਖੜਾ ਕੀਤਾ ਤੁਸੀਂ ਕਿ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ।
ਅਸੀਂ ਨਾ ਆਪਦੇ ਵੱਲੋਂ ਨਾ, ਮੇਰੇ ਬ੍ਰਦਰ ਦੀ ਲਵ ਮੈਰਿਜ ਹੋਈ ਆ, ਅਸੀਂ ਪੁਲਿਸ ਖਿਲਾਫ ਕੇਸ ਲਾਇਆ ਸੀ, ਪੁਲਿਸ ਨੇ ਸਾਡੇ ਤੇ ਨਜਾਇਜ਼ ਪਰਚੇ ਪਾਏ ਆ NDPS ਦੇ, ਉਹ ਵੀ ਉਹਦੇ ਵਿੱਚ ਮੇਰੇ ਭਰਾ ਨੂੰ ਸਾਰੇ ਨਾਮ ਜਾਬਤਾ ਕੀਤਾ। ਮੇਰੇ ਭਰਾ ਦੀ ਸਾਰੀ ਗੱਲ ਖਤਮ ਹੋ ਗਈ, ਇਸ ਤਰ੍ਹਾਂ ਲਿਖਿਆ ਵੀ ਅਸੀਂ ਕੁਛ ਨਹੀਂ ਵੇਚਦੇ, ਕੋਈ ਗੱਲ ਨਹੀਂ ਕਰਦੇਗੇ, ਸਾਡੇ ਤੋਂ ਝੂਠੇ ਪਰਚੇ ਪਾਏ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਡੈਡੀ ਦਾ ਨਾਮ ਸ਼ੁਰੂ ਕਰਤਾ।
ਕਿੰਨੇ ਪਰਚੇ ਕਿੰਨੇ ਆ ਜੀ ਉੱਤੇ?
ਪਹਿਲਾਂ ਮੇਰੇ ਭਰਾ ਦੇ ਉੱਤੇ ਲੜਾਈ ਝਗੜੇ ਦੇ ਪਰਚੇ ਸੀ। ਲੜਾਈ ਝਗੜੇ ਤੋਂ ਬਾਅਦ ਚ ਕਰਵੋਲ ਦਾ ਪਰਚਾ ਪਾਇਆ, ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਕਿਸੇ ਹੋਰ ਦੇ ਮਹੱਲੇ ਚੋਂ ਬਰਾਮਦ ਹੋਇਆ, ਗਲੀ ਦੇ ਵਿੱਚੋਂ, ਉਹਦੇ ਤੇ ਪਾ ਦਿੱਤਾ ਧੱਕੇ ਨਾਲ। ਫਿਰ ਉਸ ਤੋਂ ਬਾਅਦ
ਨਸ਼ੇ ਦੇ ਕਿੰਨੇ ਪਰਚੇ ਆ?
NDPS ਦਾ ਇੱਕ ਪਰਚਾ ਸੀ, ਉਹ ਚ ਉਹਨਾਂ ਨੇ 60 ਗ੍ਰਾਮੀਆਂ ਪਾਇਆ, ਜਦ ਕਿ ਉਹਨੂੰ ਪਤਾ ਵੀ ਨਹੀਂ ਸੀ, ਘਰੋਂ ਚੁੱਕ ਕੇ ਲੈ ਕੇ ਗਏ। ਫਿਰ ਉਸ ਤੋਂ ਬਾਅਦ ਲੁਧਿਆਣੇ ਤੋਂ ਅਸੀਂ ਮਤਲਬ ਸਾਰੇ ਜਣੇ, ਮੇਰੇ ਭਰਾ ਦੀ ਲਵ ਮੈਰਿਜ ਹੋ ਗਈ ਸੀ, ਲੁਧਿਆਣੇ ਜਾ ਕੇ ਰਹਿਣ ਲੱਗੇ, ਉੱਥੋਂ ਫੜ ਕੇ ਲਿਆ ਕੇ ਉਹਨੂੰ ਨਾਮ ਜਾਬਤਾ ਕਰਤਾ ਕਿਸੇ ਪਰਚੇ ਦੇ ਵਿੱਚ। ਫਿਰ ਉਸ ਤੋਂ ਬਾਅਦ ਜੇਲ੍ਹ ਚੋਂ ਕਢਾ ਕੇ, ਜਦੋਂ ਅਸੀਂ ਕੇਸ ਹਟੇ ਨਹੀਂ ਜਾਣੂ ਕੋਰਟ ਦੇ ਵਿੱਚੋਂ, ਜੇਲ੍ਹ 'ਚ ਜਾ ਕੇ ਉਹਨੂੰ ਬਾਹਰ ਕੱਢ ਕੇ ਲੈ ਕੇ ਆਉਣ ਤੱਕ ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਜੇ ਤੁਸੀਂ ਕਹਿੰਦੇ ਨਹੀਂ ਹਟੇ ਤੁਸੀਂ ਕੇਸ ਅੱਗੇ।
ਕਿੰਨੇ ਧਮਕੀ ਦਿੱਤੀ ਹੈ?
ਸਾਨੂੰ ਸਰ ਅਸੀਂ ਨਾਮ ਨਹੀਂ, ਸਾਡਾ ਹੁਣ ਘਰ ਤੱਕ ਢਾਣ, ਪੁਲਿਸ ਨੇ ਧਮਕੀ ਦਿੱਤੀ ਸੀ ਸਾਨੂੰ।
ਧਮਕੀ ਕਿੰਨੇ ਦਿੱਤੀ ਹੈ ਜੀ? ਕਿੰਨੇ? ਕੋਈ ਅਧਿਕਾਰੀ ਦੁਕਾਨਾਂ ਕਿਹੜਾ SHO?
SHO ਸੀ, ਉਹਨਾਂ ਦੀ ਬਦਲੀ ਹੋ ਗਈ।
ਨਾਮ ਕੀ ਸੀ ਜੀ?
ਮੈਂ ਨਾਮ ਨਹੀਂ ਲੈਣਾ ਸਰ।
ਫਿਰ ਤੁਸੀਂ ਜੋ ਹੈਗਾ ਸੱਚ ਦੱਸੋ, ਨਾਮ ਕਿਉਂ ਨਹੀਂ ਜਾਂ ਤੁਹਾਡੇ ਕੋਲ?
ਅਸੀਂ ਸਾਰੇ ਸਾਰੀ ਚੀਜ਼ ਮੈਂ ਬਾਅਦ ਚੋਂ ਕਰ ਦੂੰ, ਮੈਂ ਸਾਰੇ ਪ੍ਰੂਫ ਦੇ ਦੂੰਗੀ। ਅਸੀਂ ਕੋਰਟ 'ਚ ਕੇਸ ਲਾਇਆ ਪੁਲਿਸ ਦੇ ਖਿਲਾਫ, ਮੇਰੇ ਭਰਾ ਦੀ ਲਵ ਮੈਰਿਜ ਹੋਈ, ਉਸ ਤੋਂ ਬਾਅਦ ਵਿੱਚ ਇਹ ਸਾਰੇ ਉਹਦੇ ਤੇ NDPS ਤੇ ਉਦੋਂ ਬਾਅਦ ਚੋਂ ਪਰਚੇ ਪਾਏ, ਉਹਦਾ ਕੋਈ ਪ੍ਰੂਫ ਨਹੀਂ ਹੋਇਆ ਤੇ ਉਹਨਾਂ ਨੇ ਉਹਨੂੰ ਨਾਮ ਜਾਬਤੇ ਦੇ ਵਿੱਚ ਪਾਇਆ।
SHO ਦਾ ਨਾਮ ਦੱਸੋ ਜੀ।
SHO ਦਾ ਨਾਮ ਨਹੀਂ ਸਰ ਦੱਸਣਾ ਮੈਂ। ਸੁਮਿਤਾ।
ਤੁਸੀਂ ਦੇਖ ਸਕਦੇ ਹੋ ਕਿ SHO ਦਾ ਨਾਮ ਸਾਨੂੰ SHO ਵੱਲੋਂ ਧਮਕੀ ਦਿੱਤੀ, ਪਰ SHO ਦਾ ਨਾਮ ਇਹਨਾਂ ਕੋਲ ਨਹੀਂ ਹੈ।
ਉਹ ਨੋਟਿਸ ਜਿਹੜਾ ਆਇਆ, ਅਸੀਂ ਨੋਟਿਸ ਦਾ ਜਵਾਬ ਦਿੱਤਾ। ਅਸੀਂ ਈਓ ਕੋਲੇ ਗਏ, ਪੁਰਾਣੇ ਈਓ ਕੋਲੇ, ਉਹਨਾਂ ਨੇ ਸਾਰਾ ਸਾਨੂੰ ਕਹੀ ਇਹ ਗੱਲ ਹਨਾ ਵੀ ਚਲੋ ਤੁਹਾਡਾ ਸਾਰੀ ਚੀਜ਼ ਖਤਮ ਹੋ ਗਈ। ਫਿਰ ਹੁਣ ਇਹ ਦੁਬਾਰੀ ਤੋਂ ਇੱਕ ਦਿਨ ਦੇ ਵਿੱਚ ਕਿਵੇਂ ਕਰ ਸਕਦੇ ਆ? ਸਾਨੂੰ ਇੱਕ ਦਿਨ ਸਵੇਰ 7 ਵਜੇ ਆਏ ਕਹਿਣ ਵਾਸਤੇ, ਅਸੀਂ ਕਿਹਾ ਵੀ ਮੇਰੇ ਡੈਡੀ ਦਾ ਕੋਈ ਪਰਚਾ ਨਹੀਂ, ਮੇਰੇ ਭਰਾ ਦਾ ਕੋਈ ਨਾਮ ਨਹੀਂ ਉਹਨਾਂ ਨੇ ਲਿੱਤਾ, ਮੇਰੇ ਡੈਡੀ ਦਾ ਨਾਮ ਲਿੱਤਾ। ਕਹਿੰਦੇ ਕਾਕੇ ਡੌਨ ਦਾ ਘਰ ਆ। ਮੇਰੇ ਡੈਡੀ ਨਾ ਪੁਰਾਣੀ, ਮਤਲਬ ਉਹਨਾਂ ਦੇ ਪੁਰਾਣੇ ਐਦਾਂ ਦੀਆਂ ਚੀਜ਼ਾਂ ਵਾ ਵੀ ਮਤਲਬ ਫਿਲਮ ਵਗੈਰਾ ਮੂਵੀ ਵਗੈਰਾ ਵੱਧ ਦੇਖਦੇ ਸੀ, ਇਸ ਕਰਕੇ ਉਹਨਾਂ ਨੇ ਨਾਮ ਇੱਕ ਲਿੱਤਾ ਡੌਨ। ਡੌਨ ਦੇ ਨਾਮ ਦੇ ਉੱਤੇ ਇਹਨਾਂ ਨੇ ਮੇਰੇ ਡੈਡੀ ਤੇ ਪਰਚਾ ਵੀ ਕੋਈ ਹੈ ਨਹੀਂ, ਫਿਰ ਵੀ ਇਹਨਾਂ ਨੇ ਨਸ਼ੇ ਦਾ ਪਰਚਾ ਕਰਕੇ ਸਾਡੇ ਘਰ ਢਾਂਦੀਆਂ ਕਰਦੇ ਪਏ ਆ। ਸਾਨੂੰ ਇੱਕ ਟਾਈਮ ਵਗੈਰਾ ਤਾਂ ਦੇ ਸਕਦਾ।
ਹੁਣ ਤੁਹਾਡਾ ਡੈਡੀ ਕਿੱਥੇ ਹੈ ਜੀ ਇਸ ਟਾਈਮ?
ਮੇਰਾ ਡੈਡੀ ਪਹਿਲਾਂ ਹੀ ਘਰੇ ਨਹੀਂ ਰਹਿੰਦੇਗੇ, ਉਹਨਾਂ ਦਾ ਐਕਸੀਡੈਂਟ।
ਤੇ ਤੁਹਾਡਾ ਬ੍ਰਦਰ?
ਮੇਰਾ ਬ੍ਰਦਰ ਬਾਹਰ ਆ, ਕੋਰਟ 'ਚ ਗਏ ਹੋਏ ਆ।
ਬਾਹਰਲੇ ਮੁਲਕ ਕੋਰਟ 'ਚ ਗਏ।
ਜਿਹੜੇ ਆਰਡਰ ਲੈ ਕੇ ਆ ਰਹੇ ਆ, ਤੁਸੀਂ ਮੈਨੂੰ ਟਾਈਮ ਵਾਲੀ ਗੱਲ ਤਾਂ ਦੱਸੋ। ਤੁਸੀਂ ਮੈਨੂੰ ਟਾਈਮ ਨਹੀਂ ਦੇ ਰਹੇ, ਕੋਈ ਨੋਟਿਸ ਨਹੀਂ ਲਾ ਕੇ ਜਾ ਰਹੇ ਹੈਗੇ, ਕਿਵੇਂ ਕਰ ਸਕਦੇ ਹੋ ਇਹ ਸਾਰੀਆਂ ਚੀਜ਼ਾਂ?
ਭੈਣ ਜੀ, ਹੁਣ ਤੁਸੀਂ ਅਧਿਕਾਰੀਆਂ ਨਗਰ ਕੌਂਸਲ ਦੇ ਨਾਲ ਗੱਲ ਕੀਤੀ, ਕੁਛ ਕੀ ਕਹਿੰਦੇ ਹੋ ਤੁਹਾਨੂੰ?
ਸਾਨੂੰ ਤਾਂ ਸਰ ਕੋਈ ਜਵਾਬ ਨਹੀਂ ਦਿੱਤਾ। ਮੈਂ ਤੁਹਾਨੂੰ ਦਿਖਾ ਵੀ ਰਹੀ ਹਾਂ ਸਾਰਾ ਕੁਝ।
ਇਸ ਨੂੰ ਢਾਉਣ ਦੇ ਲਈ ਨਗਰ ਕੌਂਸਲ
ਕਿੰਨੇ ਕਿੰਨੇ ਪਰਿਵਾਰਕ ਮੈਂਬਰ ਰਹਿੰਦੇ ਇਸ ਘਰ 'ਚ?
ਕਾਰਵਾਈ ਕੀਤੀ ਜਾ ਰਹੀ ਹੈ।
6। ਕੌਣ ਕੌਣ?
ਮੈਂ ਆ, ਮੇਰੀ
ਤੁਸੀਂ ਕੀ ਲੱਗਦੇ ਹੋ?
ਭਾਬੀ ਇਹਨਾਂ ਦੀ।
ਭਾਬੀ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਮਤਲਬ ਤੁਹਾਡੀ ਲਵ ਮੈਰਿਜ ਹੋਈ ਸੀ?
ਮੇਰੀ ਹੋਈ ਆ। ਸਾਰੇ ਨਜਾਇਜ਼ ਆ, ਬਿਲਕੁਲ ਨਜਾਇਜ਼ ਆ। ਸਾਰੇ ਝੂਠੇ।
ਇੱਕ ਤੁਸੀਂ, ਇੱਕ ਕਿੰਨੇ ਬੰਦੇ ਮੈਂਬਰ ਦੇ ਨਾਂ ਤੁਸੀਂ ਕੌਣ ਕੌਣ?
ਪਹਿਲਾਂ ਮਤਲਬ ਪਾਪਾ ਤਾਂ ਰਹਿੰਦੇ ਨੇ ਘਰੇ, ਅਸੀਂ ਆ, ਮੰਮਾ ਕੁਲਦੀਪ ਕੌਰ ਆ, ਮੰਮਾ ਦਾ ਨਾਮ ਮਮਤਾ ਤੇ ਸੁਮਿਤਾ।
ਮਮਤਾ ਕੌਣ ਹੈ ਇਹ?
ਇਹ ਨੇ ਸੁਮਿਤਾ
ਕੀ ਕੀ ਇਹਦਾ ਨਾਮ, ਇਹ ਕੀ ਲੱਗਦੇ ਆ?
ਮੇਰੀ ਸਿਸਟਰ ਇਨ ਲੋ ਆ,
ਸਿਸਟਰ ਇਨ ਲੋ।
ਤੇ ਉਹ ਵੀ ਮੇਰੇ ਸਿਸਟਰ ਇਨ ਲੋ ਆ।
ਬੱਚੇ ਵੀ ਹੈਗੇ ਇਸ ਘਰ 'ਚ?
ਨਹੀਂ ਨਹੀਂ, ਹਾਲੇ 6 ਮਹੀਨੇ ਹੋਏ ਵਿਆਹ ਨੂੰ ਮੇਰੇ ਨੂੰ, 6 ਮਹੀਨੇ, ਇਹਨਾਂ ਨੇ ਇੱਕ ਮਹੀਨਾ ਨਹੀਂ ਰਹਿਣ ਦਿੱਤਾ ਸਾਨੂੰ ਘਰੇ।
ਬੱਚਾ ਕੋਈ ਨਹੀਂ।
ਇੰਨਾ ਬੁਰੇ ਹਾਲ ਕੀਤੇ, ਅਸੀਂ ਲੁਧਿਆਣੇ ਰਹਿਣ ਲੱਗ ਗਏ, ਉੱਥੇ ਮਗਰ ਆ ਗਏ।
ਤੁਹਾਡੇ ਹਸਬੰਡ ਤੁਹਾਡੇ ਨਾਲ ਨੇ?
ਏਦਾਂ ਦਾ ਕੋਈ ਮਤਲਬ ਨਹੀਂ ਸੀ। ਕਿੰਨੀ ਕੀ ਗੱਲ ਸੀ, ਫੋਨ ਟਰੇਸ ਕਰਨ ਦੀ ਕੀ ਲੋੜ ਪੈ ਗਈ ਸੀ?
ਚੱਲ ਰਿਹਾ।
ਇਹ ਕਿਹਦੇ ਆਰਡਰ ਤੇ ਹੈ ਜੀ?
ਇਹ ਡੀਸੀ ਸਾਹਿਬ ਦੇ ਆਰਡਰ ਤੇ ਆਉਂਦਾ ਹੈ ਪਿੱਛੇ ਦੇ।
ਡੀਸੀ ਸਾਹਿਬ ਦੇ ਆਰਡਰ।
ਹਾਂਜੀ।
ਨਹੀਂ
ਮੈਡਮ, ਨਾਲੇ ਤੁਹਾਨੂੰ ਫੋਨ ਤੇ ਸਟੇ ਦਿਖਾਈ ਹੈ ਜੀ ਉਹਨਾਂ ਨੇ।
ਨਹੀਂ, ਸਟੇ ਨਹੀਂ ਹੈ ਸਰ, ਉਹ 'ਚ ਤੁਸੀਂ ਆਪ ਦੇਖ ਲਓ।
ਯਾਰ ਹੱਥ ਆ ਰਹੇ ਉਧਰ।
ਉਹਨਾਂ ਨੇ ਸਿਰਫ ਕੋਰਟ 'ਚ ਕੇਸ ਲਾਇਆ, ਉਹਦੀ ਤਰੀਕ ਹੈ 26 ਨਵੰਬਰ ਅਗਲੀ।
ਜੀ।
ਉਸ 'ਚ ਤੁਸੀਂ ਉਹਨਾਂ ਤੋਂ ਦੇਖ ਸਕਦੇ ਹੋ ਕੋਈ ਆਰਡਰ, ਸਟੇ ਆਰਡਰ।
ਮਤਲਬ ਇਹਦੇ 'ਚ ਪੁਲਿਸ ਦਾ ਤੇ ਨਗਰ ਕੌਂਸਲ ਦਾ ਕੋਈ ਰੋਲ ਨਹੀਂ ਹੈਗਾ, ਡੀਸੀ ਦੇ ਆਰਡਰ ਆ।
ਹਾਂਜੀ, ਪਿੱਛੋਂ ਦੀ ਜੋ ਲਿਸਟ ਆਉਂਦੀ ਹੈ।
ਨਹੀਂ, ਇਹ ਨਜਾਇਜ਼ ਕਬਜ਼ੇ ਜਾਂ ਨਸ਼ਿਆਂ ਕਰਕੇ ਢਾਹ ਰਹੇ ਹੋ ਜੀ?
ਨਸ਼ਿਆਂ ਵਾਲਾ।
ਨਸ਼ਿਆਂ ਕਰਕੇ ਢਾਹ ਰਹੇ ਹੋ, ਠੀਕ।
ਇਹ ਨਜਾਇਜ਼ ਨਗਰ ਕੌਂਸਲ ਦੀ ਜਗ੍ਹਾ ਤੇ ਨਹੀਂ।
ਨਹੀਂ ਨਹੀਂ, ਇੱਦਾਂ ਕੁਛ
ਨਹੀਂ, ਪੁਲਿਸ ਇਹ ਕਹਿ ਰਹੀ ਹੈ ਵੀ ਨਗਰ ਕੌਂਸਲ ਦੀ ਜਗ੍ਹਾ ਜੀ, ਉਹਨਾਂ ਨੇ ਸਾਡੇ ਤੋਂ ਮੰਗਿਆ ਜੀ ਇਹ ਤੁਸੀਂ।
ਨਹੀਂ। ਇਹ ਨਸ਼ਾ ਤਸਕਰਾਂ ਵਾਲਾ ਹੈ, ਨਸ਼ੇ ਵਿਰੁੱਧ ਜੋ ਆਪਣੇ 31 ਚੱਲ ਰਿਹਾ ਸੀ।
ਨਗਰ ਕੌਂਸਲ ਦਾ ਤਾਂ ਕੋਈ ਨਹੀਂ ਇਹਦੇ ਵਿੱਚ ਲੈਣਾ ਦੇਣਾ।
ਨਹੀਂ ਨਹੀਂ,
ਇਹ ਨਗਰ ਕੌਂਸਲ ਨੇ ਪਹਿਲਾਂ ਕੋਈ ਨੋਟਿਸ ਭੇਜਿਆ ਜੀ ਪਰਿਵਾਰ ਨੂੰ?
ਹਾਂਜੀ, ਭੇਜੇ ਹੋਏ ਆ, ਕਾਫੀ ਨੋਟਿਸ ਭੇਜੇ ਹੋਏ ਆ।
ਅੱਛਾ ਜੀ।
ਠੀਕ ਹੈ ਮੈਮ।
ਹਾਂਜੀ, ਤੁਸੀਂ
ਭੈਣ ਜੀ, ਨਗਰ ਕੌਂਸਲ ਨੇ ਫਿਰ ਨੋਟਿਸ ਕਿਸ ਆਧਾਰ ਤੇ ਭੇਜਿਆ ਜੀ, ਜੇ ਨਗਰ ਕੌਂਸਲ ਦਾ ਮਾਮਲਾ ਹੀ ਨਹੀਂ?
ਇਹ ਪਿੱਛੋਂ ਦੀ ਲਿਸਟ ਆਉਂਦੀ ਹੈ ਤੇ ਉਹ ਫਿਰ ਉਹ ਲਿਸਟ ਦੇ ਅਕੋਰਡਿੰਗ ਭੇਜਦੇ।
ਉਹ ਤਾਂ ਕਹਿੰਦੇ ਜਿਹੜਾ ਤੁਸੀਂ
ਨਹੀਂ ਨਹੀਂ, ਨਗਰ ਕੌਂਸਲ ਨਸ਼ਿਆਂ ਵਾਲੇ ਮਾਮਲੇ 'ਚ ਕਿਵੇਂ ਦਖਲ ਦੇ ਸਕਦੀ ਹੈ ਜੀ?
ਨਹੀਂ, ਉਹ ਸਰਕਾਰ ਉੱਪਰੋਂ ਦੀ ਹਦਾਇਤ ਦਿੰਦੀ ਹੈ ਨਾ, ਪਿੱਛੋਂ ਦੀ ਲਿਸਟ ਆ।
ਮੈਡਮ, ਜਿਹੜਾ ਤੁਸੀਂ ਘਰ ਕਹਿੰਦੇ ਢਾਉਣ ਆ ਰਹੇ ਹੋ, ਉਹ ਤਾਂ ਹੈ ਹੀ ਨਹੀਂ ਉਹਦੇ ਨਾਂ ਤੇ, ਜਿਹਦਾ ਨਸ਼ਾ ਤਸਕਰ ਦੇ।
ਨਹੀਂ ਹੈਗਾ, ਜੋ ਨੋਟਿਸ ਬਣੇ ਹੋਏ ਉਸ ਅਕੋਰਡਿੰਗ ਕਾਰਵਾਈ ਚੱਲ ਰਹੀ ਹੈ, ਤੁਸੀਂ ਆ ਜਾਓ।